ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਪਿਆਰੇ ਵੀਰੋ, ਮੇਰੇ ਭੈਣੋ, ਆਪਣੇ ਮਾਤਾਵਾਂ, ਬੱਚੇ, ਬਾਪੂ ਜੀ, ਛੋਟੇ ਵੀਰ, ਸਾਰਿਆਂ ਨੂੰ ਪਿਆਰ ਭਰੀ ਸਿਮਰਤ ਹੈ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਜੋ ਕਿ ਬਿਲਕੁਲ ਫ੍ਰੀ ਹੁੰਦਾ ਹੈ, ਅਤੇ ਮੇਰੀ ਮਦਦ ਇਸ ਲਈ ਮੇਰੀ ਹੈਲਪ ਕਰੋ ਤਾਂ ਕਿ ਜੋ ਮੈਂ ਅਗਲੀ ਵੀਡੀਓ ਬਣਾਉਣ ਲਈ ਮੈਨੂੰ ਮੋਟੀਵੇਸ਼ਨ ਮਿਲੇ। ਅਤੇ ਆਪਾਂ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਹੀ ਕਰਨੀ ਚਾਹੀਦੀ ਹੈ। ਇਨਸਾਨ ਨੂੰ, ਇਨਸਾਨੀਅਤਾਂ ਨੂੰ ਮਦਦ ਆਪਾਂ ਨੂੰ ਬਹੁਤ ਕਰਨੀ ਚਾਹੀਦੀ ਹੈ, ਖਾਸ ਕਰਕੇ ਸਿੱਖਾਂ ਨੂੰ ਸਿੱਖਾਂ ਦੀ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ, ਪਰ ਸਿੱਖਾਂ ਦੀ ਮਦਦ ਲਈ ਕੋਈ ਛੇਤੀ ਛੇਤੀ ਨਹੀਂ ਆਉਂਦਾ। ਪਰ ਇਸ ਵਾਰ ਬਹੁਤ ਹੀ ਮਨ ਪ੍ਰਸੰਨ ਹੋਇਆ, ਕਿਉਂਕਿ ਬਾਲੀਵੁੱਡ ਦੇ ਵਿੱਚੋਂ ਵੀ ਬਹੁਤ ਬੰਦੇ, ਅਕਸ਼ੇ ਕੁਮਾਰ ਆਪਣਾ ਹੋ ਗਿਆ, ਉਹ ਆਪਣੇ ਦਿਲਜੀਤ ਦੋਸਾਂਝ ਹੋਣੀ ਹੋ ਗਏ, ਸਿੰਗਰ ਵਗੈਰਾ, ਯਾਨੀ ਮਨਕੀਰਤ ਔਲਖ ਬਾਈ ਜੀ ਨੇ ਤਾਂ ਸਿਰੇ ਹੀ ਕਰਤਾ, ਜਾਣੀ ਇਹਨੇ ਟਰੱਕ ਲੈ ਆਏ ਭਰ ਕੇ ਅਨਾਜ ਦੇ। ਤੁਸੀਂ ਇਹ ਦੇਖੋ ਵੀ ਇਹ ਬੰਦਿਆਂ ਨੂੰ ਆਪਾਂ ਟੀਵੀ 'ਚ ਹੀਰੋ ਦੇਖਦੇ ਹਾਂ, ਇਹ ਬੰਦੇ ਸੱਚੀ, ਸਲਮਾਨ ਖਾਨ, ਇਹਨਾਂ ਨੇ ਸੱਚੀ ਹੀਰੋ ਵਾਲਾ ਕੰਮ ਕਰਤਾ। ਹੁਣ ਇਹਨਾਂ ਨੂੰ ਆਪਾਂ ਹੀਰੋ ਕਹਿ ਸਕਦੇ ਹਾਂ। ਵਧੀਆ ਮਨ ਖੁਸ਼ ਹੁੰਦਾ ਇਹਨਾਂ ਨੂੰ ਦੇਖ ਕੇ ਵੀ ਹਾਂ, ਸਾਡੇ ਹੀਰੋ ਨੇ ਭਾਈ ਦੇਸ਼ ਦੇ ਇਹ ਹੀਰੋ ਹੀਰੋਇਨਾਂ ਨੇ, ਜਿਨ੍ਹਾਂ ਨੇ ਸਾਨੂੰ ਸਾਡੇ ਹੈਲਪ ਲਈ ਕੁਛ ਕੀਤਾ ਸਾਡੇ ਲਈ। ਬਾਕੀ ਬਾਹਰ ਸਿੱਖ ਤਾਂ ਸਿੱਖਾਂ ਨਾਲ ਖੜ੍ਹੇ ਹੀ ਸੀਗੇ, ਇਹ ਤਾਂ ਚਲੋ ਬਾਅਦ 'ਚੋਂ ਨਾਲ ਨਾਲ ਜੁੜਦੇ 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 ਜੁੜੇ ਹੀ ਗਏ ਬੰਦੇ। ਜਾਣੀ ਦਿਲ ਖੁਸ਼ ਹੋਇਆ, ਕਿਉਂਕਿ ਨਹੀਂ ਤਾਂ ਸਿੱਖ ਹੀ ਹਰ ਜਗ੍ਹਾ ਮਦਦ ਕਰਨ ਲਈ ਜਾਂਦੇ ਸੀ, ਪਰ ਸਿੱਖਾਂ ਨੂੰ ਇਹ ਚੀਜ਼ ਬਹੁਤ ਜ਼ਿਆਦਾ ਜਾਣੀ ਦਿਲ 'ਤੇ ਸੱਟ ਲੱਗਦੀ ਹੈ। ਚਾਹੇ ਕੁਛ ਵੀ ਆ ਹੋਵੇ, ਆਪਾਂ ਆਪਣੇ ਭੈਣ ਭਾਈ ਦੀ ਕਿਸੇ ਦੀ ਮਦਦ ਕਰੀਏ, ਜੋ ਆਪਣਾ ਨੂੰ ਮਦਦ ਪਈ ਅਤੇ ਲੋੜ ਪਈ ਤਾਂ ਆਪਣੀ ਮਦਦ ਨਾ ਕੋਈ ਕਰੇ ਜਾਂ ਨਾ ਖੜ੍ਹੇ ਆਪਣੇ ਨਾਲ, ਤਾਂ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਲੱਗਦਾ। ਦੁੱਖ ਤਾਂ ਲੱਗਦਾ ਹੀ ਆ ਬੰਦੇ ਨੂੰ ਥੋੜ੍ਹਾ ਬਹੁਤਾ, ਹੈ ਨਾ। ਪਰ ਚਲੋ ਰੱਬ ਵਾਹਿਗੁਰੂ ਸਾਰਿਆਂ ਨੂੰ ਸੈੱਟ ਕਰਿਆ ਹੁੰਦਾ, ਰੱਬ ਦੇ ਤਾਂ ਵਾਹਿਗੁਰੂ ਦਾ ਖੇਲ ਹੁੰਦਾ ਇਹ, ਜਰੀਆ ਬਣਦੇ ਲੋਕ। ਹਾਂਜੀ, ਆਪਾਂ ਗੱਲ ਕਰਦੇ ਸੀ ਆਰੀਆ ਲੋਕ ਕੌਣ ਹੋਤੇ ਹੈ ਬੱਚੋ? ਆਰੀਆ ਲੋਕ ਹੋਤੇ ਹੈ ਬ੍ਰਾਹਮਣ। ਆਰੀਆ ਲੋਕ ਹੁੰਦੇ ਨੇ ਬ੍ਰਾਹਮਣ, ਪਰ ਕਿਸੇ ਨੇ ਸਾਨੂੰ ਦੱਸਿਆ ਨਹੀਂ, ਦੱਸਿਆ ਨਹੀਂ ਸਾਨੂੰ ਕਿਸੇ ਨੇ। ਪਹਾੜੀ ਰਾਜਿਆਂ ਨਾਲ ਸਾਡਾ ਜੰਗਾਂ ਹੋਈਆਂ ਜੀ, ਬਹੁਤ ਜੰਗਾਂ ਹੋਈਆਂ ਪਹਾੜੀ ਰਾਜਿਆਂ ਨਾਲ। ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਪਹਾੜੀ ਰਾਜਿਆਂ ਨਾਲ ਜੰਗਾਂ। ਪਹਾੜੀ ਰਾਜੇ ਕੌਣ ਸੀ ਬਾਈ ਜੀ? ਬ੍ਰਾਹਮਣ। ਉਹ ਵੀ ਬ੍ਰਾਹਮਣ ਦਾ ਹੀ ਸ਼ੜਯੰਤਰ ਸੀ। ਮੈਂ ਕਿਸੇ ਨੂੰ ਨਫ਼ਰਤ, ਵੈਰ ਵਿਰੋਧ ਵਾਲੀ ਗੱਲ ਨਹੀਂ ਹੈਗੀ ਵੀਰੇ ਕੋਈ। ਆਪਣੇ ਨਾਲ ਹਿੰਦੂ ਵੀਰ ਭੈਣ ਭਰਾ ਸਾਰੇ ਖੜ੍ਹੇ ਨੇ। ਅਕਸ਼ੇ ਕੁਮਾਰ ਹੋ ਗਿਆ, ਸਲਮਾਨ ਖਾਨ ਹੋ ਗਿਆ, ਦੇਖ ਲਓ ਸਾਰੀ ਬਰਾਦਰੀਆਂ ਆਪਣੇ ਨਾਲ ਖੜ੍ਹੇ, ਕਿਉਂਕਿ ਸਿੱਖ ਵੀ ਖੜ੍ਹਦੇ ਨੇ। ਪਰ ਯਾਨੀ ਇਹ ਆ ਵੀ ਜਿਹੜੇ ਤੱਥ ਆਪਾਂ ਸਾਡੇ ਤੋਂ ਲੁਕੋ ਕੇ ਰੱਖੇ ਗਏ, ਉਹਦੇ ਤੱਥਾਂ ਦੇ ਕਰਕੇ ਅਸੀਂ ਕਈ ਚੀਜ਼ਾਂ, ਸਿੱਖਾਂ ਨੇ ਬਹੁਤ ਹੀ ਚੀਜ਼ਾਂ ਧੋਖੇ ਖਾਧੇ ਨੇ ਉਹਨਾਂ ਕਰਕੇ, ਬਹੁਤ ਚੀਜ਼ਾਂ ਗਵਾਈਆਂ ਵੀ ਨੇ ਅਸੀਂ, ਸਾਡੀ ਉਹ ਸ਼ਾਨੋ ਸ਼ੌਕਤ, ਜਿਹਦੇ ਕਰਕੇ ਲੋਕਾਂ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਸਾਡਾ ਵੀ ਕਦੇ ਰਾਜ ਹੁੰਦਾ ਸੀ, ਸਾਡਾ ਉਹ ਰਾਜਾ ਰਿਹਾ ਵਾ ਜਿਹਦੇ ਲੋਕ ਫੋਲੋ ਕਰਕੇ ਅੱਜ ਲੋਕਾਂ ਨੇ, ਅੰਗਰੇਜ਼ਾਂ ਨੇ ਆਪਣੇ ਰਾਜ ਭਾਗ ਸਥਾਪਿਤ ਕਰ ਲਏ ਅਤੇ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ ਅੰਗਰੇਜ਼ਾਂ ਨੂੰ। ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਅੰਗਰੇਜ਼ਾਂ ਨੇ ਕਿਹਨੂੰ ਫੋਲੋ ਕਰਿਆ ਸੀ। ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਫੋਲੋ ਕਰਿਆ ਸੀ। ਸਾਡੀ ਬਦਕਿਸਮਤੀ, ਬੜੀ ਤਰਾਸਦੀ ਦੀ ਗੱਲ ਆ ਕਿ ਸਾਨੂੰ, ਸਾਡੀ ਕੌਮ ਨੂੰ ਇਹ ਚੀਜ਼ਾਂ ਪਤਾ ਹੀ ਨਹੀਂ ਲੱਗੀਆਂ। ਬਹੁਤ ਹੀ ਹਜੇ ਵੀ ਕੌਮ ਮੇਰੇ ਹਿਸਾਬ ਨਾਲ 60% ਤੋਂ 40% ਦੇ ਆਸ-ਪਾਸ ਮੇਰੇ ਹਿਸਾਬ ਨਾਲ ਹੋਊਗੀ ਜਿਹਨੂੰ ਪਤਾ ਹੀ ਨਹੀਂ ਵੀ ਅਸੀਂ ਹੈ ਕੌਣ। ਜਿਵੇਂ ਉਹ ਇੱਕ ਬੰਦਾ ਸਿੱਖ ਸਰਦਾਰ ਢਿੱਲੋਂ, SJS Dhillon, ਪਤਾ ਨਹੀਂ ਜਿਹੜਾ ਫੌਜ ਦਾ ਚੀਫ ਚੂਫ ਆ, ਉਹ ਕਿਵੇਂ ਕਹਿੰਦਾ ਬਈ ਪਾਣੀ ਰੋਕ ਰੋਕ ਅਸੀਂ ਛੱਡਾਂਗੇ, ਪਾਣੀ ਰੋਕ ਫਿਰ ਰੋਕ ਲਾਂਗੇ, ਅਸੀਂ ਫਿਰ ਛੱਡਾਂਗੇ, ਐਂ ਬੋਲਦਾ ਉਹ। ਉਹਨੂੰ ਪੁੱਛਿਆ ਵੀ ਇਹ ਕਿਰਦਾਰ ਆ ਸਿੱਖਾਂ ਦਾ? ਸਾਡੇ ਗੁਰੂਆਂ ਨੇ ਸਾਨੂੰ ਇਹ ਉਦੇਸ਼ ਦਿੱਤਾ ਹੋਇਆ ਵਾ ਕਰਨ ਦਾ, ਇੱਕਣ ਧੋਖੇ ਧੜੀਆਂ ਕਰਨ ਦਾ। ਪੰਜਾਬ ਉਹ ਆ ਜਿੱਥੇ ਪਾਣੀ ਮਰਦੇ ਨੂੰ ਵੀ ਪਾਣੀ ਪਿਲਾਇਆ ਜਾਂਦਾ। ਇੱਥੇ ਪਾਣੀ ਅੰਮ੍ਰਿਤ ਆ, ਇੱਕ ਅੰਮ੍ਰਿਤ ਦੇ ਰੂਪ ਆ, ਰੱਬ ਨੇ ਦਾਤ ਬਖਸ਼ੀ ਹੋਈ ਆ। ਉਹ ਪਾਣੀ ਨਾਲ ਹੀ ਡੁਬੋ ਡੁਬੋ ਲੋਕ ਕਹਿੰਦਾ ਮਾਰ ਦਿਓ। ਇੱਕ ਹੋਰ ਗੋਬਰ ਆਈ ਆ, ਬਸ ਯਾਨੀ ਕਿ ਦੇਸ਼ ਦੀ ਬਿਮਾਰੀ ਆਈ ਆ ਉਹ। ਉਹ ਕਹੀ ਜਾਂਦਾ ਛੋੜੋ ਫਿਰ ਮਾਰੋ, ਛੋੜੋ ਫਿਰ ਮਾਰੋ। ਲੈ ਇੱਕ ਇਹਨਾਂ ਦਾ ਹੋਰ ਮੰਤਰੀ ਆ ਭਾਈ, ਪਤਾ ਨਹੀਂ ਕਿਹੜਾ, ਉਹ ਕਹਿੰਦਾ ਵੀ ਨਾ ਬਜੇਗਾ ਰਹੇਗਾ ਬਾਂਸ, ਨਾ ਬਜੇਗੀ ਬਾਂਸਰੀ, ਇੱਕ ਹੀ ਵਾਰ ਸਾਰੇ ਖੁੱਲ੍ਹੇ ਹੀ ਰਹਿਣੇ ਦੋ। ਕਹਿੰਦਾ ਮਨਸ਼ਾ ਕੀ ਆ? ਇਹ ਉਹੀ ਨੇ, ਇਹ ਉਹ ਲੋਕ ਨੇ, ਇਹ ਉਹਨਾਂ ਦੇ ਵੰਸ਼ਜ ਨੇ ਜਿਹੜੇ ਪਹਾੜੀ ਰਾਜੇ ਨੇ ਗੁਰੂ ਸਾਹਿਬ 'ਤੇ ਅਟੈਕ ਕੀਤਾ ਸੀ। ਇਹ ਉਹ ਲੋਕ ਨੇ ਜਿਹੜੇ ਆਰੀਆਂ ਨੇ ਆ ਕੇ ਇੱਥੇ ਬੁੱਧ ਵਿਹਾਰ, ਬੁੱਧਾਂ ਦੇ ਜਿਹੜੇ ਸੀਗੇ ਤੋਂ ਬੁੱਧ ਮਾਇਆ ਜਾਨ ਫਲਾਨਾ ਜਾਨ ਜਿਹੜੇ ਸੀ, ਜੋ ਵੀ ਸੀਗੇ, ਉਹਨਾਂ ਦਾ ਤੋੜ ਭੰਨ ਕਰੀ ਆ ਕੇ, ਲੁੱਟਾਂ ਖੋਹਾਂ ਕਰੀਆਂ ਸਾਰਾ, ਯਾਨੀ ਜੋ ਮੂਲ ਦੇਸ਼ ਦੇ ਨਿਵਾਸੀ ਸੀ ਉਹਨਾਂ ਤੋਂ ਸਾਰਾ ਕੁਛ ਖੋਹ ਲਿਆ। ਅਤੇ ਵੀਰੇ, ਇਹ ਮਤਲਬ ਇਹ ਨਹੀਂ ਹੈਗਾ ਵੀ ਮੈਂ ਕਿਸੇ ਨੂੰ ਜਾਤ ਬਰਾਦਰੀ ਤੱਕ ਜਾ ਰਿਹਾ ਵਾਂ। ਮੈਂ ਤਾਂ ਬਸ ਉਹ ਦੱਸ ਰਿਹਾ ਵਾਂ ਵੀ ਜੋ ਚੀਜ਼ਾਂ ਇਤਿਹਾਸ ਦੇ ਵਿੱਚ ਸਾਨੂੰ, ਸਾਡੀ ਕਮਿਊਨਿਟੀ ਨੂੰ ਦੱਸੀਆਂ ਹੀ ਨਹੀਂ ਗਈਆਂ ਕਦੇ। ਹਰ ਕਮਿਊਨਿਟੀ ਦੇ ਵਿੱਚ ਬੰਦਾ ਕੋਈ ਨਾ ਕੋਈ ਗਲਤ ਹੁੰਦਾ ਹੀ ਆ, ਹਰੇਕ ਹੁੰਦਾ ਹੀ ਆ, ਪਰ ਇਨਸਾਨੀਅਤ ਦਾ ਧਰਮ ਸਭ ਤੋਂ ਵੱਡਾ ਧਰਮ ਹੁੰਦਾ। ਸਿੱਖ ਗੁਰੂਆਂ ਨੇ ਸਾਨੂੰ ਇਹੀ ਦੱਸਿਆ, ਬਾਬੇ ਨਾਨਕ ਦਾ ਫਲਸਫਾ ਹੀ ਇਹ ਆ ਵੀ ਅਸੀਂ ਸਭ ਤੋਂ ਪਹਿਲਾਂ ਇਨਸਾਨ, ਗੁਰੂਆਂ ਆਪਣੇ ਇਨਸਾਨੀਅਤ ਨੂੰ, ਗਰੀਬਾਂ ਦੀ ਮਦਦ ਕਰਨੀ ਆ। ਅਤੇ ਜਿਹੜਾ ਚੜ੍ਹ ਕੇ ਆਊ ਉਹਦੇ ਲਈ ਦੇਗ, ਤੇਗ ਸੱਚ, ਜਿਹੜਾ ਝੁੱਕ ਕੇ ਆਊ ਉਹਦੇ ਲਈ ਦੇਗ। ਇਹ ਸਾਡਾ ਸਿਧਾਂਤ ਆ, ਇਹ ਸਾਡੇ ਗੁਰੂਆਂ ਦਾ ਸਿਧਾਂਤ ਆ। ਤਾਂ ਹੀ ਅਸੀਂ ਆਪਣੇ ਗੁਰੂਆਂ ਦੇ ਵੰਸ਼ਜ ਕਹਾਉਣ ਦੇ ਕਾਬਲ ਹਾਂ, ਜੇ ਅਸੀਂ ਉਹਨਾਂ ਦੇ ਕਹਿਆਂ ਦੇ ਹਿਸਾਬ ਦੇ ਨਾਲ ਚੱਲ ਰਹੇ ਹਾਂ। ਜੇ ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲ ਹੀ ਨਹੀਂ ਰਹੇ, ਫਿਰ ਅਸੀਂ ਔਰ ਜਿਵੇਂ ਹੁਣ ਉਹ ਚੀਫ ਕਹਿ ਰਿਹਾ ਫੌਜ ਦਾ, ਮਤਲਬ SJ Dhillon ਢੁੱਲੋਂ ਤੋਂ ਜੋ ਵੀ ਹੈ, ਮਤਲਬ ਢਿੱਲੇ ਜਿਹਾ ਹੀ ਲੱਗਦਾ ਹੁਣ ਦੇਖਣ ਨੂੰ ਵੀ ਉਹ। ਇਹੋ ਜਿਹੀਆਂ ਗੱਲਾਂ ਜਿਹੜੀਆਂ ਕਰਨੀਆਂ ਨੇ ਸ਼ੋਭਾ ਨਹੀਂ ਦਿੰਦੀਆਂ। ਹੁਣ ਲੀਡਰਾਂ ਦੀਆਂ ਗੱਲਾਂ ਸੁਣ ਲਓ। ਭਗਵੰਤ ਮਾਨ ਆਇਆ, ਰੋਟੀ ਫੜੀ ਉਹਨੇ ਵੀ ਲੰਗਰ, ਵੀ ਮੈਂ ਉਰੇ ਰੋਟੀ ਖਾਂਦਾ ਨਾਲ ਉਰੇ ਲੋਕਾਂ ਦੇ ਜਿਹੜੇ ਉੱਪਰ ਤੋਂ ਹੜ੍ਹ ਪੀੜਤ ਨੇ, ਫੋਟੋ ਖਿਚਾਈ, ਰੋਟੀ ਫੜੀ ਜਿਹੜੀ ਹੋਈ ਸੀ ਪ੍ਰਸ਼ਾਦਾ ਕਿਸੇ ਹੋਰ ਨੂੰ ਦੇ ਤਾ, ਨਾਲ ਦੇ ਖੜ੍ਹੇ ਸਿੱਖ ਨੂੰ ਕਿਸੇ ਨੂੰ ਵਿਚਾਰਾ ਖੜ੍ਹਾ ਹੋਣਾ ਮਾਤਰ ਕੋਈ ਉਹਨੂੰ ਫੜਾਤਾ ਚਲੋ। ਫੋਰਮੈਲਿਟੀ ਰਹਿਣ ਦੇਣੀ ਸੀ ਯਾਰ, ਰਿਜ਼ਕ ਨਾਲ ਫੋਰਮੈਲਟੀਆਂ ਕਰੀ ਜਾਂਦੇ ਹੋ, ਰਿਜ਼ਕ ਫੜ ਫੜ ਕੇ ਕਿਹਨੂੰ ਕਿਹਨੂੰ ਫੁੱਦੂ ਬਣਾਉਂਦੇ ਹੋ ਤੁਸੀਂ, ਬੇਵਕੂਫ ਕਿਹਨੂੰ ਬਣਾਉਂਦੇ ਨੇ ਇਹ? ਹੁਣ ਤੁਸੀਂ ਦੇਖ ਲਓ ਵੀ ਲੀਡਰਾਂ ਦਾ ਉਹ ਹਾਲ ਹੈ ਪੰਜਾਬ ਦੇ ਲੋਕ। ਮੈਂ ਬਹੁਤ ਇਹ ਚੀਜ਼ 'ਚ ਖੁਸ਼ੀ ਹੈ ਚਲੋ ਵੀ ਆਪਣੇ ਅਵੇਅਰ ਨੇ। ਅਮਿਤ ਸ਼ਾਹ ਆਇਆ ਜਿਵੇਂ, ਉਹਦੇ ਲਈ ਵੀ ਕੋਈ ਮਿਲਣ ਮੁਲਣ ਹੀ ਨਹੀਂ ਆਇਆ ਵਿਚਾਰਾ, ਚਲੋ ਚਲੇ ਗਿਆ। ਅਤੇ ਮੋਦੀ ਬਾਈ ਜੀ ਹੁਣੀ ਉੱਤੋਂ ਹੀ ਨਹੀਂ ਕਹਿੰਦੇ ਉਤਰੇ ਥੱਲੇ, ਡਰ ਦੇ ਮਾਰੇ ਵੀ ਕਿਤੇ ਅਮਿਤ ਸ਼ਾਹ ਵਾਲੀ ਨਾ ਸਾਡੇ ਮੇਰੇ ਨਾਲ ਵੀ ਹੋ ਜਾਵੇ। ਉਹ ਤਾਂ ਅਮਿਤ ਸ਼ਾਹ ਵੀਡੀਓ ਜੀ ਵਿੱਚ ਪਤਾ ਨਹੀਂ ਕਹਿੰਦਾ ਵਾ ਵੀ ਚਾਰ ਪੰਜ ਪਕੜ ਕੇ ਲੈ ਕੇ ਆਓ, ਚਾਰ ਪੰਜ ਤੋਂ ਲੈ ਆਓ। ਆਹ ਤਾਂ ਹਾਲ ਨੇ ਇਹਨਾਂ ਦੇ ਲੀਡਰਾਂ ਦੇ। ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ। ਗੱਲ ਇਹ ਆ ਵੀ ਇਹਨਾਂ ਨੂੰ ਵੋਟਾਂ 'ਚ ਵੀ ਨਾ ਪੁੱਛਿਆ ਜਾਵੇ, ਇੱਦਾਂ ਹੀ ਸਵਾਦ ਵਾਲੀ ਗੱਲ ਤਾਂ ਫੇਰ ਆ ਨਾ, ਜਿਵੇਂ ਹੁਣ ਲਾਰਾ ਸੱਟਿਆ ਪੂਰਾ ਕਿ ਦੇਸ਼ ਖੜ੍ਹ ਜਾਵੇ ਇੱਦਾਂ। ਪਰ ਦੇਸ਼ ਦੇ ਲੋਕ ਜ਼ਿਆਦਾਤਰ ਵੋਟਾਂ ਜਿਵੇਂ ਗੋਦੀ ਮੀਡੀਆ ਜਿਵੇਂ ਆਪਾਂ ਕਹਿ ਦਈਏ, ਜ਼ਿਆਦਾਤਰ ਉਹ ਨੇ ਜਿਹੜੇ ਅੰਧ ਭਗਤ ਨੇ, ਅੰਧ ਭਗਤ ਉਹ ਨੇ ਜਿਨ੍ਹਾਂ ਨੂੰ ਨੌਲੇਜ ਹੀ ਹੈ ਨਹੀਂ ਜੀ ਪੋਲੀਟਿਕਸ ਦੀ, ਚੱਲ ਕੀ ਰਿਹਾ ਦੇਸ਼ ਦੀ, ਪੂਰੇ ਵਰਲਡ ਦੇ ਵਿੱਚ ਕੀ ਚੱਲ ਰਿਹਾ, ਵਰਲਡ ਦੇ ਦੇਸ਼ ਕਿੱਥੇ ਪਹੁੰਚ ਗਏ, ਸਾਡਾ ਦੇਸ਼ ਕਿੱਥੇ ਖੜ੍ਹਾ ਯਾਰ, ਕਿੱਥੇ। ਕਿੱਡੀ ਬੜੀ ਸ਼ਰਮ ਦੀ ਗੱਲ ਆ ਯਾਰ ਜਦੋਂ ਕੋਈ ਕਹਿੰਦਾ ਇਹ ਉੱਪਰ ਜੀ ਫੜਾ ਮਾਰੀ ਜਾਂਦਾ ਵਿਸ਼ਵ ਗੁਰੂ, ਚੌਥੀ ਵਰਲਡ ਦੀ ਪਾਵਰ, ਤੀਜੀ ਪਾਰਟੀ, ਵੱਡੀ ਪਾਵਰ, ਇਕੋਨਮੀ ਤਾਂ ਮੈਂ ਯਾਰ ਇੱਥੇ ਮਾਰਕੀਟ ਜ਼ਿਆਦਾ, ਲੋਕ ਜ਼ਿਆਦਾ ਨੇ, ਜਿੱਥੇ ਮਾਰਕੀਟ ਤਾਂ ਜ਼ਿਆਦਾ ਹੋਊਗੀ ਹੋਊਗੀ। ਪਰ ਪਰ ਬੰਦੇ ਦੇ ਨਾਲ ਦੇ ਦੇਖਿਆ ਜਾਵੇ ਇਨਕਮ ਨੂੰ ਡਿਵਾਈਡ ਕਰਕੇ, ਫਿਰ ਦੇਖੋ ਹਾਲਾਤ ਸਾਡੇ ਕਿੱਥੇ ਹੁੰਦੇ ਨੇ। ਬਹੁਤ ਹੀ ਮਾੜੇ ਹਾਲਾਤ ਨੇ ਸਾਡੇ ਦੇਸ਼ ਦੇ। ਅਤੇ ਲੀਡਰ ਰਾਜਨੀਤੀਆਂ ਕਰਨ ਲਈ ਨਵੇਂ ਨਵੇਂ ਟੋਟਕੇ ਲੱਭਦੇ ਰਹਿੰਦੇ ਨੇ, ਕਦੇ ਧਰਮ ਦੇ ਨਾਂ 'ਤੇ, ਕਦੇ ਜਾਤ ਪਾਤ ਦੇ ਨਾਂ 'ਤੇ, ਕਦੇ ਊਚ ਨੀਚ ਦੇ ਨਾਂ 'ਤੇ, ਕਦੇ ਮੰਦਰ ਦੇ ਨਾਂ 'ਤੇ, ਕਦੇ ਗੁਰਦੁਆਰੇ ਦੇ ਨਾਂ 'ਤੇ, ਕਦੇ ਮਸਜਿਦ ਦੇ ਨਾਂ 'ਤੇ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਯਾਰ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਲੀਡਰਾਂ ਨੂੰ ਵੀ, ਅਤੇ ਉਹੋ ਜਿਹੇ ਜਿਹੜੇ ਲੀਡਰਾਂ ਦੇ ਮਗਰ ਲੱਗੇ ਹੋਏ ਨੇ, ਜਿਹੜੇ ਜੈ ਜਿੰਦਾਬਾਦ ਜਿੰਦਾਬਾਦ ਕਰਦੇ ਨੇ, ਇਹੋ ਜਿਹੇ ਲੀਡਰਾਂ ਨੂੰ, ਉਹ ਵੀ ਮਰ ਜਾਣੇ ਚਾਹੀਦੇ। ਬਾਕੀ ਕੋਈ ਗੱਲ ਗਲਤ ਸ਼ਲਤ ਕਹੀ ਗਈ ਹੋਵੇ ਤਾਂ ਧੰਨਵਾਦ, ਮਾਫ ਕਰਿਓ ਜੀ। ਕਮੈਂਟ ਕਰ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।